ਲੁਧਿਆਣਾ ਨਗਰ ਨਿਗਮ ਦੇ ਸੈਂਟਰੀ ਇੰਸਪੈਕਟਰ ਸਮੇਤ ਸੱਤ ਕਰਮਚਾਰੀਆਂ ਤੇ ਦੇਰ ਰਾਤ ਥਾਣਾ ਡਿਵੀਜ਼ਨ ਨੰਬਰ ਸੱਤ ਪੁਲਿਸ ਨੇ ਧੋਖਾਧੜੀ ਤਹਿਤ ਮਾਮਲਾ ਦਰਜ ਕੀਤਾ। ਇੰਸਪੈਕਟਰ ਅਤੇ ਨਿਗਮ ਕਰਮਚਾਰੀਆਂ ਤੇ ਬੋਗਸ ਬੈਂਕ ਦੇ ਖਾਤਿਆਂ ਦੇ ਵਿੱਚੋਂ ਇੱਕ ਪੁਆਇੰਟ ਪੰਝੱਤਰ ਕਰੋੜ ਰੁਪਏ ਟ੍ਰਾਂਸਫਰ ਕਰਨ ਦੇ ਆਰੋਪ ਲੱਗੇ ਅਤੇ ਚੁਤਾਲੀ ਕਰਮਚਾਰੀਆਂ ਤੇ ਸਟੈਂਪ ਪੇਪਰ ਦੇ ਜਾਅਲੀ ਬਿੱਲ ਪਾਸ ਕੀਤੇ ਗਏ ਹਨ। ਸੱਤ ਆਰੋਪੀ ਕਰਮਚਾਰੀਆਂ ਨੂੰ ਨਿਲੰਬਿਤ ਕਰ ਦਿੱਤਾ ਅਤੇ ਬਾਕੀ ਬਾਰਾਂ ਸਾਥੀਆਂ ਦੇ ਖਿਲਾਫ ਨੋਟਿਸ ਜਾਰੀ ਕੀਤਾ ਤੇ ਇਸ ਦੌਰਾਨ ਥਾਣਾ ਡਿਵੀਜ਼ਨ ਪੰਜ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਅਤੇ ਇਸ ਪੂਰੇ ਮਾਮਲੇ ਤੇ ਵਿਧਾਇਕ ਗੁਰਪ੍ਰੀਤ ਗੋਗੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਹੈ ਤੇ ਕਿਹਾ ਕਿ ਹਾਲ ਹੀ ਦੇ ਵਿੱਚ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਅਤੇ ਉਹ ਪੁਲਿਸ ਕਮਿਸ਼ਨਰੇਟ ਦੇ ਨਾਲ ਮੁਲਾਕਾਤ ਕਰਨਗੇ ਅਤੇ ਇਸ ਸੰਬੰਧੀ ਉਚਿਤ ਕਾਰਵਾਈ ਦੀ ਮੰਗ ਕਰਨਗੇ।
ਆਪ ਕਰੋੜ ਦਾ ਕਹਿੰਦੇ ਘੁਟਾਲਾ ਹੋਇਆ ਤੇ ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਤੁਸੀਂ ਜਾਂਚ ਕਰ ਰਹੇ ਹੋ?
ਸਰ
ਦੇਖੋ, ਗੱਲ ਆ, ਕੱਲ੍ਹ ਹੀ ਮੈਨੂੰ ਪਤਾ ਲੱਗਿਆ ਮਾਧਿਅਮ ਤੁਹਾਡੇ ਮਾਧਿਅਮ ਰਾਹੀਂ। ਅੱਜ ਛੁੱਟੀ ਆ ਕਾਰਪੋਰੇਸ਼ਨ 'ਚ। ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਕੀ ਲੱਗਦਾ ਸਰ, ਵੱਡਾ ਘੁਟਾਲਾ
ਸਰ, ਚੌਦਾਂ ਚੌਦਾਂ ਬੰਦਿਆਂ ਦੇ ਐਫ I R ਵੀ ਦਰਜ ਹੋਈ ਹੈ ਸਰ।
ਹੂੰ
ਵੱਡਾ ਘੁਟਾਲਾ ਚੌਦਾਂ ਤੇ ਜਿਹੜਾ।
ਸਰ
ਕੋ- ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਾਰ। ਅਸੀਂ ਕੋਈ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਇੱਦਾਂ ਥੋੜ੍ਹੀ ਇਹਨਾਂ ਗ੍ਰੈਬਰਾਂ ਦੀ ਜੇਬ 'ਚ ਜਾਣ ਦੇਵਾਂਗੇ।
ਗੋਗੀ
ਗੋਗੀ, ਆ ਜਿਹੜਾ
ਜਿੱਥੇ
ਜੀ, ਗੋਗੀ ਜੀ, ਗੋਗੀ ਜੀ, ਆ ਜਿਹੜਾ ਘੁਟਾਲਾ ਹੋਇਆ, ਆ ਜਿਹੜਾ ਘੁਟਾਲਾ ਹੋਇਆ ਵਾ, ਇਹ ਕਿਹੜੀ ਸਰਕਾਰ ਦੇ ਵੇਲੇ ਹੋਇਆ ਵਾ ਔਰ ਕੀ ਲੱਗਦਾ
ਆ ਜਿਹੜਾ ਤੁਸੀਂ ਰੇਹੜੀ ਵਾਲੇ ਫੜੇ ਸੀ, ਜਿਹੜਾ ਇੰਸਪੈਕਟਰ ਫੜਿਆ ਸੀ।
ਇਹ ਮੈਂ ਦੇਖੋ, ਮੇਰੀ ਮੇ- ਮੇਰੀ ਗੱਲ ਸੁਣੋ, ਇਹ ਮੇਰੀ ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ।
ਕਿ ਇਹ ਕਿਹਦੀ ਮਨਮਾ ਕਿਹਦੀ ਮਿਲੀ ਭਗਤ ਹੈ?
ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ। ਮੈਨੂੰ ਕੀ ਕਹਿੰਦੇ, ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ। ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊਗੀ।
ਬਖਸ਼ ਬਖਸ਼ੇ ਨਹੀਂ ਜਾਣਗੇ
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਅ, ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ
ਅਫਸਰ।
ਕੀ ਲੱਗਦਾ
ਹੋਵੇ।
ਕਿਉਂਕਿ ਕਮਿਸ਼ਨਰ ਸਾਹਿਬ ਨੇ ਖੁਦ ਜਿਹੜਾ ਹੈਗਾ ਐਫ ਆਈ ਆਰ ਕਰਾਈ ਹੈ ਸਰ।
ਵੱਡੇ ਅਫਸਰ ਨਾਲ ਮਿਲੀ ਭੁਗਤ ਲੱਗਦੀ ਪਈ ਹੈ?
ਬਿਲਕੁਲ ਹੋਣੀ ਚਾਹੀਦੀ ਹੈਗੀ ਆ। ਜਦੋਂ ਤੁਸੀਂ ਐਡੇ ਐਡੇ ਅ, ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਅ, ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਸਰ, ਪੁਲਿਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਨਿ- ਨਿਰਪੱਖ ਜਾਂਚ ਕਰੇ।
ਨਹੀਂ, ਪ- ਪ- ਮੈਂ ਸੀਪੀ ਸਾਹਿਬ ਨਾਲ ਹੁਣੇ ਗੱਡੀ 'ਚ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ, ਜੇ ਐਫ ਆਈ ਆਰ ਹੋ ਗਈ ਆ, ਫੜ ਕੇ ਇਹਨਾਂ ਨੂੰ ਅੰਦਰ ਧੱਕੋ ਤੇ ਇੰਟਰੋਗੇਸ਼ਨ ਕਰਦੇ ਨੇ, ਦੇਖਦੇ ਆ ਹੋਰ ਕਿਹੜੇ ਕਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਬੰਦੇ।
ਤੁਸੀਂ
ਹਾਂ,
ਹੋਰ ਵੀ ਖੁਲਾਸੇ ਹੋ
ਮਗਰਮੱਛ
ਇੰਸਪੈਕਟਰ
ਸਕਦੇ ਸਰ ਵੱਡੇ?
ਬਿਲਕੁਲ ਹੋ ਸਕਦੇ, ਕਿਉਂ ਨਹੀਂ?
ਫੜਿਆ ਸੀ ਜੀ, ਇੰਸਪੈਕਟਰ, ਤੁਸੀਂ ਇੰਸਪੈਕਟਰ ਫੜਿਆ
ਕਈ ਮਗਰਮੱਛ ਹੋ
ਸਰ ਸਰ।
ਸੀ, ਉਹ ਤੇ ਕੀ ਕੀਤਾ ਜੀ?
ਸਕਦੇ ਨੇ ਹੋਰ ਸਰ?
ਹਾਂਜੀ,
ਤੁਸੀਂ ਇੰਸਪੈਕਟਰ ਫੜਿਆ ਸੀ, ਉਹਦੇ ਬਾਰੇ ਕੀ ਕਹਿਣਾ ਜੀ?
ਕਿਹੜਾ ਇੰਸਪੈਕਟਰ ਫੜਿਆ ਸੀ?
ਜਿਹੜਾ ਉੱਥੇ ਆਪਣਾ ਰੇਹੜੀਆਂ ਵਾਲੇ ਇੰਸਪੈਕਟਰ ਫੜਿਆ ਸੀ, ਜਿਹੜਾ
ਸਰ, ਉਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਜਾ ਕੇ ਸਰਾਭਾ ਨਗਰ ਥਾਣੇ ਪਤਾ ਕਰ ਸਕਦੇ।
ਅਰੈਸਟ ਨਹੀਂ ਹੋਏ?
ਅਰੈਸਟ ਹੋ ਗਏ ਬੰਦੇ, ਅੰਦਰ ਬੈਠੇ ਨੇ।
ਸਰ, ਨਗਰ ਨਿਗਮ ਦੇ ਘੁਟਾਲੇ ਦੇ ਵਿੱਚ ਕਈ ਮਗਰਮੱਛ ਹੋ ਸਕਦੇ ਨੇ ਨਗਰ।
ਹੈ ਯਾਰ, ਮਗਰਮੱਛ ਘੜਿਆਲ ਵੀ ਹੋ ਸਕਦੇ ਨੇ ਯਾਰ। ਤੁਸੀਂ ਤਾਂ ਛੋਟੀ ਗੱਲ ਕਰ ਜਾਂਦੇ, ਮੈਂ ਅੱਗੇ ਜਾਣਾ ਤੁਹਾਡੇ ਤੋਂ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।